ਦੇਖੋ, ਇਹ ਚੌਧਰੀ ਮਦਨ ਲਾਲ ਬੱਗਾ ਜੀ ਦੇ ਨਾਰਥ ਹਲਕੇ ਦੇ ਵਿੱਚ ਅੱਜ ਇਹ ਦੂਸਰਾ ਫੰਕਸ਼ਨ ਆ ਦੀਪਨਗਰ 'ਚ, ਔਰ ਸਾਰੇ ਇਲਾਕੇ ਦੇ ਲੋਕ ਜਿਹੜੇ ਆ ਬੱਗਾ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਖੁਸ਼ ਨੇ। ਅੱਜ ਮੈਨੂੰ ਬਹੁਤ ਭਰਵਾਂ ਹੁੰਗਾਰਾ ਦੋਨੇ ਫੰਕਸ਼ਨਾਂ ਦੇ ਮਿਲਿਆ ਵਾ। ਇਹ ਬੋਬੀ ਜੀ, ਸਾਰੇ ਜਿੰਨੇ ਵੀ ਇਹਦੇ ਵਲੰਟੀਅਰ ਸਾਥੀ ਆ, ਸਾਰੇ ਬਹੁਤ ਮਿਹਨਤ ਕਰ ਰਹੇ ਆ ਔਰ ਇਹਨਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਜਾਣਾ ਤੈਅ ਆ।
ਬੈਂਸ ਹਾਜ਼ਰ ਹੋ ਗਏ ਜੀ ਕਾਂਗਰਸ ਦੇ ਵਿੱਚ ਰਲ ਗਿਆ।
ਮਹੱਲੇ ਮਹੱਲੇ ਦੀਆਂ ਮਹੱਲੇ ਦੀਆਂ ਜਿਹੜੀਆਂ ਰਾਜਨੀਤੀਆਂ ਨੇ ਨਾ, ਉਹ ਖਤਮ ਹੋ ਚੁੱਕੀਆਂ ਹੋਈਆਂ ਨੇ। ਉਹ ਵਿਚਾਰੀ ਇੱਕ ਸਾਲ ਉੱਥੇ ਬੈਠੀ ਰਹੀ ਸਾਡੀ ਮ- ਕੁੜੀ, ਉਹ ਜਿਹੜੀ ਇਹ ਬਲਾਤਕਾਰ ਜੀ ਦਾ ਕੇਸ ਆ ਇਹਦੇ ਤੇ। ਉਹ ਹੁਣ ਕਾਂਗਰਸ ਦੇ ਵਿੱਚ ਕੀ ਦੱਸੂਗੇ? ਉਹ ਉਹ ਵੋਟਾਂ ਮੰਗੂਗੇ ਅੱਜ ਕਾਂਗਰਸ ਤੋਂ? ਲੋਕਾਂ ਨੇ ਦਰਵਾਜ਼ੇ ਨਹੀਂ ਖੋਲ੍ਹਣੇ ਧੀਆਂ ਭੈਣਾਂ ਨੇ।
ਮੈਂ ਤੈਨੂੰ ਕਿਹਾ ਬਿਠਾ ਕੇ ਤੈਨੂੰ ਰੋਟੀ ਵੀ ਖਵਾ ਦੇਣੀ ਨਾਲ, ਚਿੰਤਾ ਕਰੀ ਜਾਣਾ। ਅੱਜ ਮੇਰੇ ਹਲਕੇ ਦੇ ਵਿੱਚ ਤਿੰਨ ਜਗ੍ਹਾ ਤੇ ਪ੍ਰੋਗਰਾਮ ਸੀਗੇ ਔਰ ਤਕਰੀਬਨ ਲੋਕਾਂ ਦਾ ਬਹੁਤ ਪਿਆਰ, ਲੋਕਾਂ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ, ਕਿਉਂਕਿ ਲੋਕਾਂ ਦੇ ਦੋ ਸਾਲ ਤੋਂ ਜੋ ਕੀਤੇ ਵਾਅਦੇ ਅਸੀਂ ਇੰਨੇ ਬਿਨ ਪੂਰੇ ਕਰ ਰਹੇ ਹਾਂ। ਤਕਰੀਬਨ ਮੇਰੇ ਹਲਕੇ ਦੇ ਵਿੱਚ ਸੱਤਰ ਅੱਸੀ ਪਰਸੈਂਟ ਕੰਮ ਮੁਕੰਮਲ ਹੋ ਗਏ ਨੇ, ਪੱਚੀ ਤੀਹ ਪਰਸੈਂਟ ਰਹਿ ਗਏ ਨੇ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀ ਦੇ ਲੋਕੀ ਤੰਗ ਆਏ ਸੀ। ਕਾਫੀ ਸਾਲਾਂ ਤੋਂ ਮੇਰੇ ਹਲਕੇ ਡਿਵੈਲਪਮੈਂਟ ਨਹੀਂ ਸੀਗੀ, ਹੁਣ ਡਿਵੈਲਪਮੈਂਟ ਹਰ ਮਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ ਚੱਲ ਰਹੀ ਹੈ ਔਰ ਲੋਕਾਂ ਨੂੰ ਆਸ ਹੈ ਕਿ ਜਿਹੜੇ ਤਿੰਨ ਸਾਲ ਨੇ ਉਹਦੇ ਵਿੱਚ ਤਕਰੀਬਨ ਅੱਛੇ ਕੰਮ ਹੋਣਗੇ, ਲੋਕਾਂ ਦੀ ਸੋਚ ਮੁਤਾਬਕ ਕੰਮ ਹੋਣਗੇ, ਜੋ ਲੋਕ ਕਹਿੰਦੇ ਨੇ, ਚਾਹੁੰਦੇ ਨੇ, ਉਹੀ ਕੰਮ ਕਰਾਉਣਾ। ਇਸ ਕਰਕੇ ਮੈਨੂੰ ਆਸ ਹੈ ਕਿ ਲੋਕਾਂ ਦੀ ਇੱਕ ਇੱਕ ਜਿਹੜੀ ਵੋਟ ਹੈ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ ਔਰ ਡਬਲ ਇੰਜਨ ਦੀ ਸਰਕਾਰ ਚੱਲੇਗੀ। ਡਬਲ ਇੰਜਨ ਦੀ ਸਰਕਾਰ ਇਸ ਤਰ੍ਹਾਂ ਪੰਜਾਬ ਵਿਧਾਨ ਸਭਾ 'ਚ ਮੈਂ ਜਾਣਾ, ਮੈਂ ਜਾ ਰਿਹਾ, ਉੱਥੋਂ ਦਾ ਫੰਡ ਆਉਣਾ, ਉਸ ਤੋਂ ਬਾਅਦ ਪਾਰਲੀਮੈਂਟ ਦਾ ਫੰਡ ਮਿਲੇਗਾ, ਫਿਰ ਕੌਂਸਲ ਇਲੈਕਸ਼ਨ ਆ ਜਾਣੇ ਨੇ, ਫਿਰ ਕਾਰਪੋਰੇਸ਼ਨ ਦਾ ਫੰਡ ਵੀ ਆਏਗਾ। ਇਸ ਕਰਕੇ ਜਿਹੜੀਆਂ ਡਿਵੈਲਪਮੈਂਟ ਦੇ ਕੰਮ ਨੇ ਉਹ ਪੈਸੇ ਨਾਲ ਹੁੰਦੇ ਨੇ, ਨਾ ਤਾਂ ਮੈਂ ਆਪਣੇ ਘਰੋਂ ਪੈਸੇ ਲਗਾ ਰਿਹਾ, ਲੋਕਾਂ ਦੇ ਇੱਕ ਇੱਕ ਟੈਕਸ ਦਾ ਪੈਸਾ ਲੋਕਾਂ ਉੱਪਰ ਖਰਚ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਆਸ ਹੈ ਕਿ ਇੱਕ ਦਿਨ ਦੇਖੋ ਬਿੱਟੂ ਜੀ ਬਾਰੇ ਕੀ ਕਹਿਣਾ, ਲੋਕਾਂ ਨੇ ਕਹਿ ਕਿ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ, ਲੋਕਾਂ ਨੇ ਪਿਆਰ ਬਣਾਇਆ ਪਿਆ ਦਸ ਸਾਲ 'ਚ। ਲੋਕਾਂ ਦਾ ਕਹਿ ਸਕਦਾ ਕਿ ਉਹ ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਹੈ ਸੈਂਟਰ ਦੀ, ਉਹਨਾਂ ਨੂੰ ਟਿਕਟ ਨਹੀਂ ਦੇਣੀ, ਜੇ ਟਿਕਟ ਮਿਲ ਵੀ ਜਾਂਦੀ ਤੇ ਲੁਧਿਆਣੇ ਦੇ ਲੋਕਾਂ ਨੇ ਬਿਲਕੁਲ ਨਹੀਂ ਸੀ ਪਹਿਚਾਨਣਾ। ਉਹਨਾਂ ਨੇ ਮੌਕਾ ਸੰਭਾਲਿਆ, ਆਪਣੇ ਆਪ ਨੂੰ ਬੀਜੇਪੀ 'ਚ ਲੈ ਗਏ, ਪਰ ਬੀਜੇਪੀ ਜਾ ਕੇ ਜਿਹੜੀ ਲੋਕਲ ਲੋਕਲ ਬੀਜੇਪੀ ਹੈ ਉਹਨਾਂ ਨੇ ਰਿਜ਼ਲਟ ਦੇ ਦੇਣਾ, ਤੁਹਾਡੇ ਸਾਹਮਣੇ ਆ ਜਾਣਾ। ਬੀਜੇਪੀ ਕੋਈ ਫਰਕ ਨਹੀਂ ਪੈਣਾ ਜੀ, ਲੋਸ ਹੋਏਗਾ, ਨੁਕਸਾਨ ਹੋਏਗਾ।
ਪ੍ਰਧਾਨ ਜੀ, ਸਾਰੇ ਦੇ ਕੈਮਰੇ ਦੇਖ ਕੇ ਗੱਲ ਕਰੀ।
ਵਾਰਡ ਨੰਬਰ ਸੱਤਰ ਦੇ ਵਿੱਚ ਅੱਜ ਇੱਕ ਚੁਣਾਵੀ ਜਲਸਾ ਕਰਾਇਆ ਗਿਆ ਹੈ, ਜਿਸ ਦੇ ਵਿੱਚ ਜਨਤਾ ਵੱਲੋਂ ਪੂਰਾ ਹੁਲਾਰਾ ਮਿਲਿਆ ਵਾ, ਕਿਉਂਕਿ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪੈਣੀ ਹੈ, ਉਹ ਨਾਰਥ ਦੇ ਵਿੱਚੋਂ ਖਾਸ ਕਰਕੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੀਤੇ ਹੋਏ ਵਿਕਾਸ ਕਾਰਿਆਂ ਨੂੰ ਪੈਣੀ ਹੈ, ਕਿਉਂਕਿ ਇਹਨਾਂ ਨੇ ਜਿੰਨੇ ਵੀ ਨਾਰਥ ਦੇ ਕੰਮ ਕੀਤੇ ਨੇ ਪਹਿਲ ਦੇ ਆਧਾਰ ਤੇ ਔਰ ਬਹੁਤ ਤੇਜ਼ੀ ਨਾਲ ਕੀਤੇ ਨੇ। ਜੇ ਆਪਾਂ ਦੇਖੀਏ ਹੋਰ ਵੀ ਬੰਦੇ ਪਹਿਲਾਂ ਸਰਕਾਰਾਂ ਦੀਆਂ, ਜਿਹੜਾ ਵਿਕਾਸ ਹੈ ਉਹ ਇਕੱਲਾ ਪੈਸਿਆਂ ਨਾਲ ਨਹੀਂ ਹੁੰਦਾ, ਉਹ ਜਜ਼ਬੇ ਨਾਲ ਹੁੰਦਾ। ਉਹ ਜਜ਼ਬਾ ਜਿਹੜਾ ਵਾ ਉਹ ਸਾਡੇ ਚੌਧਰੀ ਮਦਨ ਲਾਲ ਬੱਗੇ 'ਚ ਹੈ।
AshokPrasharPappi 'ਚ ਹੈ ਔਰ ਇਸ ਵਿਕਾਸ ਦੀ ਲੜੀ ਨੂੰ ਲੁਧਿਆਣਾ ਵਾਸੀ ਅੱਗੇ ਵਧਾਉਂਦੇ ਹੋਏ ਝਾੜੂ ਦੇ ਬਟਨ ਦੇ ਉੱਤੇ ਹੀ ਵੋਟਾਂ ਪਾਣਗੇ। ਔਰ ਵਾਰਡ ਨੰਬਰ ਸੱਤਰ ਦਾ ਵਿਸ਼- ਵਿਸ਼ਵਾਸਨ ਦਵਾਉਂਦੇ ਆ ਕਿ ਇਹਦੀ ਇੱਕ ਇੱਕ ਵੋਟ ਜਿਹੜੀ ਹੈ ਉਹ ਝਾੜੂ ਦੇ ਬਟਨ ਤੇ ਲੱਗੇਗੀ ਔਰ ਘੱਟੋ ਘੱਟ ਨਹੀਂ ਤੇ ਤਿੰਨ ਤਿੰਨ ਹਜ਼ਾਰ ਦੀ ਲੀਡ ਦੇ ਉੱਤੋਂ ਵਾਰਡ ਨੰਬਰ ਸੱਤਰ ਜਿਹੜਾ ਅਸੀਂ ਜਿੱਤਾਂਗੇ।